ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡੇ ਆਪਣੇ ਚੈਨਲ ਤੇ। ਵੀਰੋ, ਤੁਹਾਨੂੰ ਪਤਾ ਇੱਕ ਅਤੁਲ ਨਾਂ ਦੇ ਵੀਰ ਦੀ ਜਾਨ ਜਾ ਚੁੱਕੀ ਹੈ, ਠੀਕ ਹੈ ਜੀ, ਤਲਾਕ ਤੇ ਪੈਸਿਆਂ ਦੀ ਵਜ੍ਹਾ ਨਾਲ, ਹਨਾ। ਕੁੜੀ ਮੰਗ ਕਰ ਰਹੀ ਸੀ ਪਤਾ ਨਹੀਂ ਕਰੋੜ ਦੀ, ਪਤਾ ਨਹੀਂ ਲੱਖ ਦੀ, ਹਨਾ। ਵੀਰੋ, ਗੱਲ ਇਹ ਆ, ਇੱਦਾਂ ਦੇ ਪਤਾ ਨਹੀਂ ਕਿੰਨੇ ਕੁ ਵੀਰ ਆ ਜਿਹੜੇ ਪੂਰੇ ਇੰਡੀਆ ਦੇ ਵਿੱਚ ਤਲਾਕ ਦੀ ਵਜ੍ਹਾ ਨਾਲ ਦੁਖੀ ਆ ਨਾ। ਕੋਈ ਅੰਦਰੋਂ ਮਰਦਾ, ਕੋਈ ਕਿਸੇ ਪਾਸਿਓਂ ਮਰਦਾ, ਹਨਾ, ਤੁਹਾਨੂੰ ਪਤਾ ਹੀ ਆ ਨਾ। ਤੇ ਪਹਿਲੀ ਗੱਲ ਤਾਂ ਵੀਰੋ, ਆਪਾਂ ਕੁੜੀ ਦਾ ਨਹੀਂ ਦੇਖਦੇ ਕਿ ਬਾਇਓਡਾਟਾ, ਕੁੜੀ ਦੀ ਫੈਮਿਲੀ ਕਿ ਇੰਨੇ ਲੱਖ ਜਾਂ ਲੱਖਾਂ ਲਾਉਣੇ ਵਾਲੀ ਹੈਗੀ ਆ ਨਾ, ਕਿ ਉਹ ਮਾਤੜ ਘਰੋਂ ਆ ਜਾਂ ਤਕੜੇ ਘਰੋਂ ਆ ਜਾਂ ਕੀ ਹਿਸਾਬ ਕਿਤਾਬ ਆ। ਜੇ ਉਹਨੇ ਇੰਨੇ ਲੱਖ ਲਾਇਆ ਆ, ਉਹ ਆਇਆ ਕਿੱਥੋਂ, ਉਹਦਾ ਟੈਕਸ ਗੌਰਮੈਂਟ ਨੂੰ ਗਿਆ ਜਾਂ ਨਹੀਂ ਗਿਆ, ਹਨਾ, ਇਹ ਵੀ ਜਾਂਚ ਹੋਣੀ ਚਾਹੀਦੀ ਆ। ਇਕੱਲੇ ਆਪਾਂ ਮੁੰਡੇ ਦੇ ਇੱਕ ਦੇਖ ਲੈਂਦੇ ਹਾਂ ਵੀ ਮੁੰਡਾ ਵਧੀਆ ਘਰੋਂ ਆ ਜਾਂ ਕਹਿ ਦਈਏ ਨਾ, ਉਹ ਕਹਿੰਦੇ ਗਰੀਬ ਫੈਮਿਲੀ 'ਚੋਂ ਉੱਠਿਆ, ਉਹਨੇ ਆਪਣਾ ਪੜ੍ਹਾਈ ਪੜੂਈ ਕਰਕੇ ਆਪਣੇ ਇੱਡੇ ਵੱਡੇ ਦੂਜੇ 'ਤੇ ਗਿਆ, ਹਨਾ। ਤੇ ਵੀਰ 40-50 ਹਜ਼ਾਰ ਰੁਪਇਆ ਚੱਕਦਾ ਵੀ ਹੋਊਗਾ, ਮੰਨਦੇ ਆ, ਠੀਕ ਹੈ ਜੀ। ਕਹਿੰਦੇ ਉਹਦਾ 5 ਸਾਲ ਦਾ ਬੇਟਾ ਸੀ, ਠੀਕ ਹੈ ਜੀ, ਉਹਨੂੰ ਖਰਚਾ ਪਾਣੀ ਦੇ ਰਿਹਾ ਸੀ, ਪਤਾ ਨਹੀਂ 40,000, ਪਤਾ ਨਹੀਂ 20,000 ਕੋਰਟ ਨੇ ਲਾਇਆ ਸੀ, ਹੈ ਨਾ, ਉਹਨੂੰ, ਤੇ ਉਹ ਦੇ ਰਿਹਾ ਸੀ ਖਰਚਾ ਪਾਣੀ, ਹੈ ਨਾ। ਫਿਰ ਵੀ ਉਹਨਾਂ ਨਾਲ ਧੱਕਾ ਇਹ ਸੀ, ਇੰਨੇ ਕਰੋੜ ਜਾਂ ਲੱਖ ਦੀ ਮੰਗ ਕੀਤੀ ਜਾਵੇ, ਹੈ ਨਾ, ਕਿ ਉਹ ਬੰਦਾ ਮੁੰਡਾ ਤੇ ਮੂਹਰੇ ਦੇਖਣਾ ਚਾਹੀਦਾ ਕਿ ਮੁੰਡਾ ਇੰਨੇ ਯੋਗ ਹੈਗਾ, ਇੰਨੇ ਲੱਖ ਜਾਂ ਉਹਦੀ ਫੈਮਿਲੀ ਹੈਗੀ ਇੰਨੇ ਲੱਖ ਲਾਉਣ ਦੀ, ਠੀਕ ਹੈ ਜੀ। ਕਈ ਤਾਂ ਆਪਣੇ ਹੁਣ ਅਤੁਲ ਵੀਰ ਵੀ ਚਲ ਗਿਆ ਨਾ, ਕਈ ਇੱਕ ਪੰਜਾਬ ਦਾ ਵੀ ਕੇਸ ਹੋਇਆ ਸੀ, ਠੀਕ ਹੈ ਜੀ, ਉਹਦੇ ਵਿੱਚ ਕੁੜੀ ਪੈਸੇ ਲਵਾ ਕੇ ਮੁੰਡੇ ਵਾਲਿਆਂ ਦੇ ਖੇਤ ਖੂਤ ਪਕਾ ਕੇ ਬਾਹਰ ਚਲੇ ਗਏ, ਠੀਕ ਹੈ ਜੀ। ਉਦੋਂ ਬਾਅਦ ਮੁੱਕਰ ਕੇ ਕਹਿੰਦੀ ਮੈਂ ਇਹਨਾਂ ਨਾਲ ਵਿਆਹ ਵਿਊਹ ਨਹੀਂ, ਮੈਂ ਨਹੀਂ ਇਹਨਾਂ ਨਾਲ, ਮੈਂ ਤਾਂ ਹੁਣ ਵਾਪਸ ਨਹੀਂ ਆਉਣਾ, ਮੈਂ ਇਹਨਾਂ ਰੱਖਣੀ ਨਹੀਂ। ਉਹ ਮੁੰਡੇ ਨੇ ਵਿਚਾਰੇ ਨੇ ਦਵਾਈ ਪਤਾ ਨਹੀਂ ਖਾ ਲਈ, ਪਤਾ ਨਹੀਂ ਫਾਹਾ ਲੈ ਲਿਆ। ਤੁਹਾਡੇ ਸਾਹਮਣੇ ਪਿੱਛੇ ਬਹੁਤ ਜ਼ਿਆਦਾ ਨਿਊਜ਼ ਫੈਲੀ ਸੀ ਕਿ ਇਹ ਗੌਰਮੈਂਟ ਨੂੰ ਧਿਆਨ ਦੇਣਾ ਚਾਹੀਦਾ ਵੀਰੋ ਆਪਣਿਆਂ ਨੂੰ, ਠੀਕ ਹੈ ਜੀ। ਕਿਹੜੇ ਹੁਣ ਮੁੰਡਾ ਪੜ੍ਹਿਆ ਲਿਖਿਆ ਸੀ, ਉਹਨੇ ਕੀ ਪਤਾ ਇੰਡੀਆ ਦਾ ਨਾਂ ਕਿੱਥੇ ਲੈ ਕੇ ਜਾਣਾ ਸੀ, ਠੀਕ ਹੈ ਜੀ। ਸਮੇਂ ਦਾ ਕੋਈ ਪਤਾ ਨਹੀਂ, ਕਿਉਂਕਿ ਪੜ੍ਹੇ ਲਿਖੇ ਨੌਜਵਾਨ ਆ ਜਿਹੜੇ, ਉਹਨਾਂ ਦੀ ਜ਼ਰੂਰਤ ਆ, ਹਨਾ। ਕਿ ਨਾਲੇ ਆਪਾਂ ਕਹੀ ਜਾਂਦੇ, ਨਾਲੇ ਆਪਾਂ ਕੁੜੀ ਤੇ ਮੁੰਡੇ ਇੱਕ ਬਰਾਬਰ ਆ, ਹਨਾ, ਤੇ ਆਪਾਂ ਉਹ ਚੀਜ਼ ਨੂੰ ਮੰਨ ਨਹੀਂ ਰਹੇ, ਉਹਨੂੰ ਕਾਹਤੇ ਆਪਾਂ ਅਲੱਗ ਕਰ ਦਿੰਦੇ ਹਾਂ, ਅਲੱਗ ਨਿਗਾਹ ਨਾਲ ਦੇਖਣ ਲੱਗ ਜਾਂਦੇ ਹਾਂ, ਠੀਕ ਹੈ ਜੀ। ਜਦੋਂ ਇੱਦਾਂ ਦਾ ਕੋਈ ਕੇਸ ਹੁੰਦਾ, ਜਾਂ ਤਾਂ ਉਹਨੂੰ ਇੱਕੋ ਹੀ ਮੈਟਰ ਨਾਲ ਦੇਖਿਆ ਜਾਵੇ, ਹਨਾ, ਸਾਰਾ ਹੀ, ਹਨਾ। ਤੇ ਸਤਿ ਸ਼੍ਰੀ ਅਕਾਲ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।